ਹਾਂ ਸਰ, ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜਾ ਵਿਜੀਲੈਂਸ ਰੇਡ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੇ ਬਾਰੇ ਕਿਸ ਤਰ੍ਹਾਂ ਦੇ ਇਸ ਚੀਜ਼ ਨੂੰ?
ਦੇਖੋ, ਇਹਨਾਂ ਨੇ ਮੈਨੂੰ ਤਾਂ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਡਰੱਗ ਹੈ ਉਹ 31 ਮਈ ਤੱਕ ਤਾਂ ਪੰਜਾਬ ਨੂੰ ਡਰੱਗ ਫ੍ਰੀ ਕਰ ਦਿੱਤਾ ਸੀ। ਹੁਣ ਇਹ ਪਤਾ ਨਹੀਂ ਕਿਹੜੇ ਨਵਾਂ ਚੀਜ਼ਾਂ ਜਿਹੜੀਆਂ ਕੱਢਣ ਲੱਗ ਪਏ। ਔਰ ਮੈਨੂੰ ਨਹੀਂ ਪਤਾ ਲੱਗਿਆ ਕਿ ਉਹ ਜਿਹੜਾ ਸਿੰਗਲੇ ਵਾਲਾ ਕੇਸ ਹੈ, ਜਿਹਦੇ ਵਿੱਚ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਮੇਰੇ ਕੋਲ ਤਾਂ ਸਬੂਤ ਹੈਗੇ ਆ, ਤੇ ਹੁਣ ਉਹਦੀ ਕਲੋਜ਼ਰ ਰਿਪੋਰਟ ਵੀ ਦੇ ਦਿੱਤੀ। ਤੇ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਕਿਹਦੇ ਤੇ ਇਤਬਾਰ ਕਰ ਲਈਏ, ਕਿਉਂਕਿ ਇਹਨਾਂ ਨੇ ਤਾਂ 31 ਮਈ ਤੱਕ ਤਾਂ ਕਰ ਦਿੱਤਾ ਡਰੱਗ ਫ੍ਰੀ ਪੰਜਾਬ ਨੂੰ, ਤੇ ਫਿਰ ਹੁਣ ਡਰੱਗ ਵਾਲੀ ਕਿੱਥੋਂ ਇਸ਼ੂ ਰਹਿ ਗਿਆ?
ਕਿਸ ਤਰ੍ਹਾਂ ਤੋਂ ਜਿਹੜੇ ਹੁਣ ਮਜੀਠੀਆ ਜਿਹੜੀ ਵਿਜੀਲੈਂਸ ਦੀ ਤਿਆਰੀ ਹੈ, ਹਿਮਾਚਲ ਤੱਕ ਜਾਣ ਦੀ ਤਿਆਰੀ ਹੋ ਚੁੱਕੀ ਹੈ, ਇਹ ਤੁਹਾਨੂੰ ਲੱਗਦਾ ਪਹਿਲੇ ਸਟੈਪ ਚੱਕਣੇ ਚਾਹੀਦੇ?
ਨਹੀਂ, ਮੈਂ ਉਹਦੇ ਤੇ ਬਹੁਤਾ ਕਮੈਂਟ ਕਰਨਾ ਨਹੀਂ ਚਾਹੁੰਦਾ, ਪਰ ਸਰਕਾਰ ਕਰੇ ਜੋ ਕਰਦੀ ਹੈ। ਮੈਂ ਤਾਂ ਡਰੱਗ ਦੇ ਖਿਲਾਫ ਹਾਂ, ਬਟ ਇਹਨਾਂ ਨੇ ਤਾਂ ਤਿੰਨ ਚਾਰ ਵਾਰੀ ਮੈਨੂੰ ਲੱਗਦਾ ਡਰੱਗ ਖਤਮ ਕਰ ਚੁੱਕੇ ਆ। ਇਹ ਤਾਂ ਅਸਲੀ ਗੱਲ ਹੈ, ਇੱਕ ਆਈਟਮ ਬਣਾਉਂਦੇ ਆ, ਇੱਕ ਉਹ ਸਮਾਂ ਬਣਾਉਂਦੇ ਆ, ਉਹਦੇ ਵਿੱਚ ਉਹ ਕਰਦੇ ਰਹਿੰਦੇ, ਹੋਰ ਤਾਂ ਇਹਨਾਂ ਦਾ ਕੰਮ ਕੋਈ ਹੈ ਨਹੀਂਗਾ।
ਜਿਹੜੇ ਡਰੱਗਿਸਟ ਨੇ, ਡਰੱਗ ਵੇਚਦੇ ਨੇ, ਨਸ਼ਾ ਤਸਕਰ ਨੇ, ਸਰਕਾਰਾਂ ਵੱਲੋਂ ਬੁਲਡੋਜ਼ਰ ਚਲਾਏ ਜਾਂਦੇ, ਤੁਹਾਨੂੰ ਲੱਗਦਾ ਕਿ ਇਹਦੇ ਵੀ ਬੁਲਡੋਜ਼ਰ ਚਲਾਇਆ ਜਾਏਗਾ ਘਰ ਤੇ?
ਨਹੀਂ, ਦੇਖੋ, ਅੱਜ ਤੱਕ ਕਿਸੇ ਡਰੱਗ ਤਸਕਰ ਦੇ ਖਿਲਾਫ ਤਾਂ ਇਹਨਾਂ ਨੇ ਕੋਈ ਬਲਡੋਜ਼ਰ ਚਲਾਇਆ ਨਹੀਂ ਹੈ। ਇਹਨਾਂ ਨੇ ਤਾਂ ਬੇਸਿਕਲੀ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਘਰ ਬਣੇ ਹੋਏ ਸੀ, ਉਹਨਾਂ ਦੇ ਘਰ ਤੋੜੇ ਹੈਗੇ ਆ, ਇਹ ਕਹਿ ਕੇ ਵੀ ਇਹ ਡਰੱਗ ਤਸਕਰ ਹੈਗੇ ਆ। ਅਦਰਵਾਈਜ਼ ਇਹ ਪਬਲਿਕਲੀ ਇਹ ਐਡਮਿਟ ਕਰਨ ਵੀ ਹਾਂ ਵੀ ਇਹ ਡਰੱਗ ਤਸਕਰ ਦੇ ਘਰ ਤੋੜੇ ਆ। ਇਹ ਤਾਂ ਬੇਸਿਕਲੀ ਸ਼ਾਮਲਾਟ ਜ਼ਮੀਨਾਂ ਤੇ ਜਿਨ੍ਹਾਂ ਦੇ ਘਰ ਸੀ। ਅਸਲੀ ਗੱਲ ਤਾਂ ਇਹ ਹੈ, ਅਸਲੀ ਗੱਲ ਹੈ ਕਿ ਪੰਜਾਬ ਦੇ ਉਸ ਇਸ਼ੂ, ਹਰ ਇਸ਼ੂ ਨੂੰ ਜਿਹੜਾ ਪੰਜਾਬ ਨਾਲ ਰਿਲੇਟਡ ਆ, ਉਹਨੂੰ ਦਬਾਉਣ ਲਈ ਹੀ ਇਹ ਸਾਰਾ ਕੁਝ ਡਰਾਮਾ ਕੀਤਾ ਜਾ।
ਅਖੀਰ ਮਈ ਤੱਕ ਨਸ਼ਾ ਮੁਕਤ ਪੰਜਾਬ ਬਣਾਉਣ ਨੂੰ ਕਹਿੰਦੇ ਸੀਗੇ, ਹਰ ਪਾਸੇ ਨਸ਼ਾ ਮੁਕਤੀ ਹੋ ਜਾਏਗੀ।
ਉਹ ਤਾਂ ਇਹਨਾਂ ਨੇ ਬਣਾਤਾ ਸੀਗਾ 31 ਮਈ ਨੂੰ।
ਕਹਿ ਰਹੇ ਸੀ ਅਫਸਰਾਂ ਦੇ ਉੱਪਰ ਵੀ ਕਾਰਵਾਈ ਹੋਵੇਗੀ ਜੇ ਨਾ ਨਸ਼ਾ ਖਤਮ ਹੋਇਆ ਤਾਂ।
ਨਹੀਂ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਨੂੰ ਤਾਂ ਜਿੰਨੀ ਕੁ ਗੱਲ ਸਮਝ ਆਉਂਦੀ ਹੈ, ਇਹ ਕਹਿੰਦੇ ਸੀ ਨਸ਼ਾ ਮੁਕਤ ਹੋਊਗਾ 31 ਮਈ ਨੂੰ, ਤੇ ਮੈਨੂੰ ਤਾਂ ਇਹ ਖਿਆਲ ਸੀਗਾ ਵੀ ਉਹ 31 ਮਈ ਨੂੰ, ਹੁਣ ਤਾਂ ਮੈਨੂੰ ਲੱਗਦਾ ਜੁਲਾਈ ਚੱਲਣ ਡਈ ਆ।
ਹੂੰ ਹੂੰ।
ਤੇ ਫਿਰ ਉਹ ਕਿੱਥੋਂ ਉਹ ਜਿਹੜਾ, ਕਿਉਂਕਿ ਇਹ ਤਾਂ ਤਿੰਨ ਚਾਰ ਵਾਰੀ ਨਸ਼ਾ ਮੁਕਤ ਕਰ ਚੁੱਕੇ ਆ।
ਅਕਾਲੀ ਦਲ ਦੇ ਸੀਨੀਅਰ ਲੀਡਰ ਕਹਿੰਦੇ ਉਹਨਾਂ ਦੇ ਘਰ ਦੇ ਉੱਪਰ ਬੁਲਡੋਜ਼ਰ ਚੱਲਦਾ ਦਿਖਾਈ ਦੇਵੇਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਤਾਂ ਕਹਿੰਦਾ ਕਾਨੂੰਨੀ ਜੋ ਕਰ ਸਕਦੇ ਕਰਨਾ ਚਾਹੀਦਾ ਜਿੱਥੇ ਜਿੱਥੇ, ਪਰ ਸਿਰਫ ਤੇ ਸਿਰਫ ਮੀਡੀਆ ਟਰਾਇਲ ਨਹੀਂ ਕਰਨੇ ਚਾਹੀਦੇ ਜਿਹੜੇ ਕਿ ਮੀਡੀਆ ਹੀ ਟਰਾਇਲ ਕਰਦੇ ਆ। ਇਹ ਪਹਿਲਾਂ ਜਦੋਂ ਬਿਕਰਮ ਮਜੀਠੀਏ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਤੇ ਉਦੋਂ ਕਿਸੇ ਨੇ ਰੋਕਿਆ ਥੋੜ੍ਹੀ ਸੀਗਾ ਇਹਨਾਂ ਨੂੰ ਕੁਛ ਕਰਨ।
ਪਰ ਤੁਹਾਡੇ ਕੁਝ ਲੀਡਰ ਜਿਹੜੇ ਆ, ਉਹ ਕਹਿੰਦੇ ਵੀ ਇਹ ਕਾਰਵਾਈ ਜਿਹੜੀ ਵਿਜੀਲੈਂਸ ਦੀ ਉਹ ਗਲਤ ਹੈਗੀ ਹੈ।
ਮੈਂ ਕਹਿੰਦਾ ਸਿਸਟਮ ਠੀਕ ਹੋਣਾ ਚਾਹੀਦਾ, ਗੱਲ ਤਾਂ ਇੰਨੀ ਹੈ।
ਜੋ ਪਹਿਲਾਂ ਹੋਇਆ, ਮੰਨ ਲਓ ਇੱਕ ਚੀਫ ਮਿਨਿਸਟਰ ਜਿਹੜਾ ਕਹਿ ਰਿਹਾ ਕਿ ਹਾਂ ਵੀ ਮੇਰੇ ਕੋਲ ਸਿੰਗਲੇ ਦੇ, ਤੁਸੀਂ ਵੀ ਉਹਦੇ ਗਵਾਹ ਤਾਂ ਹੈਗੇ ਕਿ ਨਹੀਂ ਹੈਗੇ? ਨਹੀਂ ਤਾਂ ਚਲਾ ਲਿਓ ਆਪਣੀ ਨਾਲ ਉਹ ਜਿਹੜੀ ਉਹਦੀ ਰੀਲ ਜੀ, ਹਨਾ, ਵੀ ਮੇਰੇ ਕੋਲ ਤਾਂ ਸਬੂਤ ਵੀ ਹੈਗੇ ਆ, ਤੇ ਹੁਣ ਉਹਨੂੰ ਕਲੀਨ ਚਿੱਟ ਦੇਤੀ, ਫਿਰ ਕਿਹਦੇ ਤੇ ਇਤਬਾਰ ਕਰੋਗੇ? ਇਹਨਾਂ ਤੇ ਇਤਬਾਰ ਕੀਤਾ ਜਾ ਸਕਦਾ?
ਸਰ, ਕੁਝ ਲੀਡਰ ਕਹਿ ਰਹੇ ਸੀ ਕਿ ਵੱਡੇ ਮਗਰਮੱਛ ਨਹੀਂ ਫੜਦੇ ਹੋ, ਸੀਐਮ ਸਾਹਿਬ ਕਹਿ ਰਹੇ ਹੁਣ ਵੱਡਿਆਂ ਨੂੰ ਹੱਥ ਪਾਇਆ ਤੇ ਵਿਰੋਧ ਕਰਨ ਲੱਗ ਪਏ, ਧਰਨੇ ਲੱਗ ਰਹੇ ਆ, ਇਸ ਚੀਜ਼ ਨੂੰ ਕਿਵੇਂ ਦੇਖਦੇ?
ਨਹੀਂ, ਅਸੀਂ ਤਾਂ ਕੋਈ ਵਿਰੋਧ ਨਹੀਂ ਕਰਦੇ। ਅਸੀਂ ਕਹਿੰਦੇ ਚੰਗਾ ਕੰਮ ਕਰੋ ਪੰਜਾਬ ਲਈ। ਅਸੀਂ ਤਾਂ ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ,
ਉਹ ਕਹਿੰਦੇ ਤੁਹਾਡੇ ਪਾਰਟੀ ਦੇ ਕੁਝ ਲੀਡਰ ਨੇ।
ਲਾਈਵ ਹੋ ਕੇ ਕਹਿ ਰਿਹਾ ਕਿ ਇਹ ਚੀਜ਼ ਗਲਤ ਆ, ਧੱਕਾ ਆ।
ਮੈਨੂੰ ਬਿਲਕੁਲ ਨਹੀਂ ਪਤਾ ਇਸ ਬਾਰੇ।
ਲੁਧਿਆਣਾ ਵੈਸਟ ਦੀ ਗੱਲ ਕਰੀਏ, ਬਾਈ ਇਲੈਕਸ਼ਨ ਜਿਹੜੇ ਹੋਏ ਨੇ, ਕੋਈ ਹਾਰ ਦਾ ਕੀ ਕਾਰਨ ਸਮਝਦੇ ਹੋ ਉੱਥੇ?
ਸਾਡੀ ਕੋਈ ਕਮਜ਼ੋਰੀ ਰਹਿ ਸਕਦੀ ਆ? ਦੇਖੋ, ਲੋਕਾਂ ਦਾ ਮੈਂਡੇਟ ਆ, ਲੋਕਾਂ ਦਾ ਮੈਂਡੇਟ ਜਿਹੜਾ ਉਹ ਖਿੜੇ ਮੱਥੇ ਆ।
3.5 ਸਾਲਾਂ ਚੋਂ ਕਮਜ਼ੋਰੀ ਦੂਰ ਨਹੀਂ ਹੋਈ ਕਿ ਜਿਮਨੀ ਚੋਣਾਂ ਵੀ ਹਾਰਦੇ ਪਏ ਹੋ।
ਦੇਖੋ, ਸਰਕਾਰਾਂ ਦੇ ਵਿੱਚ ਜਦੋਂ ਸਰਕਾਰਾਂ ਹੁੰਦੀਆਂ, ਲੋਕਾਂ ਦਾ ਕਈ ਵਾਰੀ ਇਹੋ ਜਿਹਾ ਨਜ਼ਰੀਆ ਵੀ ਹੁੰਦਾ ਵੀ ਠੀਕ ਹੈ, ਹਜੇ ਇਹਨਾਂ ਦਾ ਸਾਲ ਸਵਾ ਸਾਲ ਪਿਆ ਹੈਗਾ ਤੇ ਅਸੀਂ ਸ਼ਾਇਦ ਜੇ ਕੋਈ ਇਹਨਾਂ ਨੇ ਕੋਈ ਚੰਗਾ ਕੰਮ ਕਰਨਾ ਹੋਇਆ ਤੇ ਸ਼ਾਇਦ ਅਸੀਂ ਉਹ ਕੰਮ ਹਲਕੇ ਦਾ ਕਰਵਾ ਲਈਏ। ਇੰਨੀ ਕੁ ਗੱਲ ਹੀ ਹੁੰਦੀ ਆ।
ਲਾਸਟ ਤੱਕ ਆਸ਼ੂ ਜੀ ਦੀ ਆਵਾਜ਼ ਆਉਂਦੀ ਰਹੀ, ਜਦੋਂ ਰਿਜ਼ਲਟ ਆਇਆ ਕੁਝ ਹੋਰ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਯਾਰ, ਮੈਂ ਤਾਂ ਕਹਿਣ ਡਿਆ ਲੋਕਾਂ ਦਾ ਮੈਂਡੇਟ ਆ, ਲੋਕ ਸਭ ਤੋਂ, ਲੋਕਤੰਤਰ ਦੇ ਵਿੱਚ ਲੋਕ ਪਾਵਰਫੁੱਲ ਹੈ। ਸੋ ਇਸ ਕਰਕੇ ਜੋ ਲੋਕਾਂ ਦਾ ਮੈਂਡੇਟ ਆ ਉਹਨੂੰ ਆਪਾਂ ਡਿਨਾਈ ਨਹੀਂ ਕਰਦੇ।
ਪੁਲਿਸ ਦੇ ਉੱਪਰ ਵੀ ਕਈ ਸਵਾਲ ਤੁਸੀਂ ਖੜੇ ਕੀਤੇ ਸੀ।
ਨਹੀਂ, ਪੁਲਿਸ ਦੇ ਉੱਤੇ ਤਾਂ ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਪੁਲਿਸ ਰਾਜ ਉਹ ਹੁੰਦਾ ਜਿਹਦੇ ਵਿੱਚ ਜਿਹੜਾ ਚੰਗਾ ਬੰਦਾ ਆ ਉਹਨੂੰ ਕੌਨਫੀਡੈਂਸ ਹੋਵੇ, ਜਿਹੜਾ ਮਾੜਾ ਬੰਦਾ ਹੋਵੇ ਉਹਨੂੰ ਭੈ ਹੋਵੇ। ਜਦੋਂ ਥਾਣੇ ਦੇ ਵਿੱਚ ਮਾੜਾ ਬੰਦਾ ਕੁਰਸੀ ਤੇ ਬੈਠਾ ਹੋਵੇ ਤੇ ਚੰਗਾ ਬੰਦਾ ਜਿਹੜਾ ਉਹ ਡਰਿਆ ਹੋਇਆ ਖੜਾ ਹੋਵੇ, ਉਹ ਚੰਗਾ ਰਾਜ ਨਹੀਂ ਹੁੰਦਾ।
ਤੁਹਾਡਾ ਪਾਰਟੀ ਛੱਡਣ ਦਾ ਕੀ ਕਾਰਨ ਰਿਹਾ?
ਮੈਂ ਤਾਂ ਕੋਈ ਪਾਰਟੀ ਨਹੀਂ ਛੱਡੀ।
ਪਾਰਟੀ ਨਹੀਂ, ਆਪਣੇ ਪਦ ਤੋਂ ਅਸਤੀਫਾ ਦੇ।
ਇਸਤੀਫਾ, ਪਦ ਤੋਂ ਅਸਤੀਫਾ ਦੇਣ ਦਾ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਤਾਂ ਮੈਨੂੰ ਲੱਗਦਾ ਮੋਰਲ ਰਿਸਪੌਂਸਿਬਿਲਟੀ ਹੈਗੀ ਆ, ਪ੍ਰਧਾਨ ਸਾਹਿਬ ਆਪਣਾ ਹੋਰ ਜਿਹੜਾ ਹੈਗਾ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਤਾਂ ਉਹ ਕੰਮ ਸ਼ੁਰੂ ਕਰਨ ਆਪਣਾ।
ਇੱਕ ਦਿਲਜੀਤ ਦੋਸਾਂਝ ਦੀ ਤੁਸੀਂ ਗੱਲ ਕੀਤੀ, ਮੈਨੂੰ ਧਮਕੀਆਂ ਆਈਆਂ, ਦਿਲਜੀਤ ਦੋਸਾਂਝ ਨੂੰ ਧਮਕੀਆਂ ਆਈਆਂ, ਕੀ ਕੀ ਕਾਰਨ, ਕੌਣ ਦੇ ਰਿਹਾ, ਕਿਹਦਾ ਡਰ ਰਿਹਾ ਤੁਹਾਨੂੰ?
ਉਹ ਨਹੀਂ ਗੱਲ ਹੈ, ਗੱਲ ਤਾਂ ਇੰਨੀ ਕੁ ਆ ਵੀ ਲੋਕੀ ਉੱਧਰ ਸੋਚਦੇ ਆ ਵੀ ਹਾਂ ਵੀ ਦਿਲਜੀਤ ਦੋਸਾਂਝ ਨੂੰ ਦਬਕਾ ਲੈਣਗੇ ਤੇ ਧਮਕਾ ਲੈਣਗੇ, ਤੇ ਮੇਰੇ ਵਰਗੇ ਬੰਦੇ ਨੂੰ ਵੀ ਸੋਚਦੇ ਆ ਵੀ ਨਾ ਉਹ ਦੱਬਦਾ ਨਾ ਮੈਂ ਦੱਬਦਾ। ਇਹ ਰੌਲਾ ਨਹੀਂ ਹੈ।
ਤੁਹਾਡੀ ਫੁੱਲ ਸਪੋਰਟ ਦਿਲਜੀਤ ਦੋਸਾਂਝ ਨੂੰ?
ਬਿਲਕੁਲ ਹੈਗੀ ਆ।
ਇੱਕ ਸ਼ਖਸ ਜਿਹੜਾ ਪੰਜਾਬੀ ਨੂੰ, ਪੰਜਾਬੀਅਤ ਨੂੰ ਵਰਲਡ ਵਾਈਜ਼ ਪਹਿਲੇ ਨੰਬਰ ਤੇ ਲੈ ਕੇ ਆਉਂਦਾ, ਇੱਕ ਫਿਲਮ ਪਿੱਛੇ ਉਸ ਨੂੰ ਇੰਨਾ ਟਰੋਲ ਕੀਤਾ ਜਾਂਦਾ, ਹਰਾਸਮੈਂਟ ਕੀਤਾ ਜਾ ਰਿਹਾ।
ਮੈਨੂੰ ਲੱਗਦਾ ਇਹ ਲੋਕਾਂ ਨੂੰ ਬੇਸਿਕਲੀ ਸਮਝਣ ਦੀ ਜ਼ਰੂਰਤ ਹੈ ਕਿ ਕਲਾਕਾਰ ਜਿਹੜਾ ਉਹਦਾ ਕੋਈ ਧਰਮ ਜਾਂ ਕੋਈ ਜਾਤ ਨਹੀਂ ਹੁੰਦੀ, ਚਾਹੇ ਉਹ ਕਲਾਕਾਰ ਹੋਵੇ, ਚਾਹੇ ਕੋਈ ਸਪੋਰਟਸਮੈਨ ਹੋਵੇ, ਚਾਹੇ ਕਿਸੇ ਫੀਲਡ ਦਾ ਵੀ ਐਕਸਪਰਟ ਹੋਵੇ। ਮੈਨੂੰ ਲੱਗਦਾ ਉਹ ਉਸ ਫੀਲਡ ਦਾ ਐਕਸਪਰਟ ਹੁੰਦਾ। ਸੋ ਇਸ ਕਰਕੇ ਸਾਨੂੰ ਇਹਨਾਂ ਮਗਰ ਨਹੀਂ ਜਾਣਾ ਚਾਹੀਦਾ, ਇਹਨਾਂ ਚੀਜ਼ਾਂ ਦੇ ਪਿੱਛੇ ਸਾਨੂੰ ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਨਹੀਂ ਕਿ ਪੰਜਾਬ ਨੂੰ ਜਾਂ ਪੰਜਾਬੀ ਲੋਕਾਂ ਨੂੰ ਦਿਲਜੀਤ ਦੋਸਾਂਝ ਦੇ ਮਗਰ ਖਲੋਣਾ ਚਾਹੀਦਾ? ਸਰਦਾਰ ਪ੍ਰਗਟ ਸਿੰਘ ਵੀ ਉਹਦੇ ਹੱਕ 'ਚ ਖਲੋਣਗੇ?
200% ਖੜਾ ਮੈਂ, ਹੱਕ 'ਚ ਖਲੋਣਗੇ ਕਿ ਮੈਂ ਤਾਂ ਖੜਾ।
ਕੁਝ ਸੰਸਥਾ ਕਹਿ ਰਹੀ ਹੈ ਕਿ ਪਾਕਿਸਤਾਨੀ ਐਕਟਰ ਲਿਆਏ ਆ ਵਿੱਚ, ਇਸ ਚੀਜ਼ ਦਾ ਵੀ ਵਿਰੋਧ ਕਰਾਂਗੇ ਫਿਲਮਾਂ ਦੇ ਵਿੱਚ।
ਯਾਰ, ਇਹ ਮਾਨਸਿਕਤਾ ਦੀ ਪ੍ਰੋਬਲਮ ਹੈਗੀ ਆ, ਇਹ ਮਾਨਸਿਕਤਾ ਦੀ ਪ੍ਰੋਬਲਮ ਹੈ, ਹੋਰ ਕੋਈ ਪ੍ਰੋਬਲਮ ਨਹੀਂ ਹੈ। ਇਹ ਸਿੱਕ ਮਾਈਂਡ ਦੇ ਲੋਕ ਹੈ ਜਿਹੜੇ ਇਦਾਂ ਸੋਚਦੇ ਆ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਦਿਲਜੀਤ ਦੋਸਾਂਝ ਨੂੰ ਲੈ ਕੇ?
ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ ਉਹਦੀ ਕਲਾ ਦੀ ਇੱਜ਼ਤ ਕਰੋ, ਨਾ ਕਿ ਉਹ ਇਹ ਸੋਚੋ ਵੀ ਇਹ ਪੰਜਾਬੀ ਆ ਜਾਂ ਇਹ ਸਿੱਖ ਹੈ। ਉਸ ਕਲਾ ਦੀ ਜਿਹੜੀ ਆ ਸਾਨੂੰ ਇੱਜ਼ਤ ਕਰਨੀ ਚਾਹੀਦੀ।
Thank you.